ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੁੱਟੀਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੀਜਾ ਸੂਆ ਗੱਭਣ ਜਰਸੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆਪਣਾ ਸ਼ੌਂਕੀ PB30 ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਦੋਸਤੋ ਲੈਨੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹਰਦੀਪ ਸਿੰਘ, ਪਿੰਡ ਭੁੱਟੀਵਾਲਾ ਜੀ।
ਠੀਕ ਹੈ।
ਮੋਬਾਈਲ ਨੰਬਰ 70876 70976 ਜੀ।
ਦੁਬਾਰਾ ਫੇਰ ਦੱਸਿਓ ਬਾਈ ਜੀ।
70876 70976।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ ਇਹ ਵੈੜ ਆਪਣੇ ਘਰ ਦੀ ਹੈ ਜੀ?
ਇਹ ਘਰ ਦੀ ਵੈੜ ਹੈ ਜੀ ਆਪਣੇ ਕੋਲੇ, ਆਪਾਂ ਜਰਸੀ ਬਰੀਡ ਤੇ ਹੀ ਕੰਮ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਸੂੰਦੀ ਹੈ?
ਲਗਭਗ ਇਹ ਤੀਜਾ ਸੂਆ ਸੂਣਾ ਜੀ ਹੁਣ।
ਤੇ ਕਿਹੜਾ ਸੀਮਨ ਲੱਗਿਆ ਬਾਈ ਇਹਦੇ?
ਇਹਦੇ ਨਪੋਲੀਅਨ ਦਾ 44 ਲੀਟਰ ਦਾ ਬੱਚਾ, ਉਹਦਾ ਟੀਕਾ ਲੱਗਿਆ ਹੋਇਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ 2 ਕੁ ਦਿਨ ਲੈਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਦੁੱਧ ਰਿਕਾਰਡ ਰਿਹਾ ਇਹਦਾ ਬਾਈ?
ਪਿਛਲੇ ਸੂਏ ਅਸੀਂ ਚੋਇਆ ਇਹਦਾ 20 ਪਲੱਸ ਦੁੱਧ ਚੋਇਆ ਜੀ।
20 ਪਲੱਸ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਦੇਖ ਸਕਦੇ ਹੋ ਤੁਸੀਂ, ਛੋਟਾ ਛੋਟਾ ਕੰਨ ਆ, ਗੋਲ ਕੰਨ ਦੀ ਆ ਦੋਸਤੋ, ਤੇ ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਆ। ਸੋਹਣਾ ਥਣ ਲੱਗਿਆ, ਦੇਖ ਸਕਦੇ ਹੋ, ਪੀੜ੍ਹੀ ਦੇ ਪਾਵੇ ਵਾਂਗੂ ਚਾਰਾਂ ਚੁੰਡਾਂ ਤੇ ਲੱਗਿਆ, ਨਾੜਾਂ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸਾਫ ਸੁਥਰਾ ਤੇ ਪੱਧਰ ਹਵਾਨਾ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾ ਦਿੰਨੇ ਆ। ਬਹੁਤ ਹੀ ਜ਼ਿਆਦਾ ਸੋਹਣਾ ਹਵਾਨਾ ਤਿਆਰ ਕੀਤਾ। ਸੇਮ ਸਾਈਜ਼ ਆ ਦੋਸਤੋ, ਦੋਨਾਂ ਪਾਸਿਆਂ ਤੋਂ ਤੁਸੀਂ ਦੇਖ ਸਕਦੇ ਹੋ ਥਣਾਂ ਦਾ। ਲਓ ਵੀ ਦੇਖ ਸਕਦੇ ਹੋ ਤੁਸੀਂ, ਸੀਲ ਸਲੱਗ ਦਾ ਦੋਸਤੋ ਤੁਸੀਂ ਸਾਹਮਣੇ ਸਬੂਤ ਦੇਖ ਸਕਦੇ ਹੋ। ਦੋਨਾਂ ਪਾਸਿਆਂ ਤੋਂ ਹਵਾਨਾ ਬਿਲਕੁਲ ਇੱਕੋ ਜਿਹਾ, ਨਾੜਾਂ ਤੁਹਾਨੂੰ ਨੇੜੇ ਕਰਕੇ ਦਿਖਾ ਦੇਣਾ ਬਸ ਜੀ। ਦੇਖ ਸਕਦੇ ਹੋ ਤੁਸੀਂ ਨਾੜਾਂ ਹਵਾਨੇ ਤੇ ਕੱਲੀਆਂ ਕੱਲੀਆਂ ਜਿਹੜੀਆਂ ਦਿਖਾਈ ਦੇ ਰਹੀਆਂ। ਬਹੁਤ ਸ਼ਾਨਦਾਰ ਲੇਵਾ ਲੱਗਿਆ ਦੋਸਤੋ, ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਤੀ ਆ। ਕੱਦ ਕਾਠ ਬਹੁਤ ਆ, ਪੰਜਾਬ ਦੀ ਜਰਸੀ ਆ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਦੇਖ ਸਕਦੇ ਹੋ ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਆ, ਤੇ ਬਾਈ ਕਹਿੰਦਾ ਵੀ ਬਹੁਤ ਜ਼ਿਆਦਾ ਬਣਦੀ ਆ, ਚੰਗਾ ਦੁੱਧ ਰਿਕਾਰਡ ਆ ਦੋਸਤੋ, ਤੇ ਤੋਰ ਕੇ ਦਿਖਾ ਦਿੰਦੇ।
ਇਹ ਤਾਂ ਭਰਨੀ ਬਹੁਤ ਆ ਜੀ ਬਾਈ ਜੀ।
ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਗਈ ਹੋਣੀ ਆ। ਢਿੱਲ ਚੰਗੀ ਪਈ ਹੈ ਜੀ, ਬਹੁਤ ਜ਼ਿਆਦਾ ਸਾਫ ਸੁਥਰਾ ਤੇ ਢਿੱਲਾ ਹਵਾਨਾ। ਹਜੇ ਇਹਨੇ ਇਹ ਸਾਰਾ ਢਿੱਲ ਆ ਜਿਹੜੀ ਇਹਨੇ ਕਵਰ ਕਰਨੀ ਆ, ਦੇਖ ਸਕਦੇ ਹੋ ਤੁਸੀਂ।
ਲੈ ਆਓ ਜੀ, ਪੀ ਲਓ ਪਾਣੀ, ਪਿਆ ਦੇ ਵਿੱਚ ਪੀਂਦੀ ਹੈ। ਲਓ ਜੀ ਮਿੱਤਰੋ, ਸਾਊ ਸਲੱਗ ਬਹੁਤ ਆ, ਜਿੰਨੀ ਵੀ ਕਹਿ ਦਈਏ। ਹਵਾਨਾ ਮਗਰਲੇ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ, 3-4 ਇੰਚ ਦਿਸ ਰਿਹਾ ਤੇ ਬਾਈ ਹੱਥ ਮਾਰ ਰਿਹਾ, ਕੋਈ ਨਿਆਣਾ ਨਹੀਂ ਪਾਇਆਗਾ, ਖੁੱਲੀ ਆ ਖੜੀ ਇਹ। ਲੈ ਚਲੋ ਬਾਈ ਜੀ ਕਿੱਲੇ ਤੇ।
ਚਲਾ ਦੇ।
ਲਓ ਜੀ, ਬੰਨ ਦਿਓ ਬਾਈ। ਲਓ ਵੀ ਮਿੱਤਰੋ, ਹਵਾਨਾ ਬਿਲਕੁਲ ਪੱਧਰਾ ਤੇ ਤੀਜਾ ਸੂਆ ਬਾਈ ਜੀ ਇਹ?
ਤੀਜਾ ਸੂਆ ਬਾਈ ਜੀ, ਤੀਜਾ ਸੂਆ।
ਠੀਕ ਹੈ ਜੀ, ਕੀ ਮੁੱਲ ਰੱਖਿਆ ਫਿਰ ਪਾਪਾ ਇਹਦਾ?
90,000 ਰੁਪਇਆ ਮੁੱਲ ਰੱਖਿਆ ਜੀ।
90,000, ਮਾਣ ਤਾਨ ਹੋ ਜਾਊਗਾ ਬਾਈ?
ਮਾਣ ਤਾਨ ਕਰ ਦਾਂਗੇ ਬਾਈ ਜੀ ਵਿੱਚ।
ਲਓ ਵੀ ਸੱਜਣੋ, 90,000 ਮੁੱਲ ਆ, ਬਣਦਾ ਮਾਣ ਤਾਨ ਤੁਹਾਡਾ ਕੀਤਾ ਜਾਊਗਾ।
ਘਰੇ ਰੱਖਣ ਵਾਲੀ ਵੈੜ ਆ ਜੀ, ਬਹੁਤ ਵਧੀਆ ਜਰਸੀ ਵੈੜ ਆ, ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ।
ਪਿਛਲੇ ਸੂਏ ਦਾ ਬਹੁਤ ਵਧੀਆ ਰਿਕਾਰਡ ਰਿਹਾ ਇਹਦਾ।
ਤੇ ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਦੋਸਤੋ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਵੈੜ ਤੁਹਾਨੂੰ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।